ਇੱਕ ਸਮਾਂ ਸੀ ਜਦੋਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂ ਫਿਰ ਯੂਨਾਈਟਿਡ ਕਿੰਗਡਮ, ਇਹ ਦੇਸ਼ ਜਿਹੜੇ ਸੀਗੇ, ਇਹ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਫੇਵਰੇਟ ਡੈਸਟੀਨੇਸ਼ਨ ਹੁੰਦੀ ਸੀ। ਉਹਨਾਂ ਦਾ ਡ੍ਰੀਮ ਹੁੰਦਾ ਸੀ, ਉਹਨਾਂ ਦੇ ਸੁਪਨੇ ਹੁੰਦੇ ਸੀ ਕਿ ਅਸੀਂ ਇਹਨਾਂ ਚਾਰ ਕੰਟਰੀਜ਼ ਦੇ ਵਿੱਚ ਜਾ ਕੇ ਹਾਇਰ ਐਜੂਕੇਸ਼ਨ ਲਈਏ। ਲੇਕਿਨ ਪਿਛਲੇ ਤਕਰੀਬਨ ਸਾਲ ਡੇਢ ਸਾਲ ਤੋਂ ਭਾਰਤੀ ਵਿਦਿਆਰਥੀ ਜ਼ਿਆਦਾ ਇੱਥੇ ਨਹੀਂ ਆ ਰਹੇ, ਤਾਂ ਪਰ ਉਹ ਜਾ ਕਿੱਥੇ ਰਹੇ ਨੇ? ਹੁਣ ਹੋਰ ਨਵੀਆਂ ਡੈਸਟੀਨੇਸ਼ਨਸ ਨੇ ਜਿਹੜੀਆਂ, ਉਹ ਉਹਨਾਂ ਨੇ ਲੱਭੀਆਂ ਨੇ। ਅੱਜ ਇਸ ਵਿਸ਼ੇ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਦੱਸਣਾ ਚਾਹੁੰਦੀ ਹਾਂ ਜੀ, ਕੈਨੇਡਾ ਵਿੱਚ ਸੰਨ 2015 ਦੇ ਵਿੱਚ ਸਿਰਫ 31,920 ਭਾਰਤੀ ਸਟੂਡੈਂਟ ਆਇਆ। ਗੱਲ ਆਪਾਂ ਸਿਰਫ ਭਾਰਤੀ ਸਟੂਡੈਂਟਸ ਦੇ ਉੱਪਰ ਰੱਖਾਂਗੇ, ਹੋਰ ਕਿਸੇ ਨੈਸ਼ਨੈਲਿਟੀ ਤੇ ਨਹੀਂ ਜਾਣਾ। ਸੋ ਸੰਨ 2015 ਚ 31,920, ਹੌਲੀ ਹੌਲੀ ਹਰ ਸਾਲ ਇਹ ਗਿਣਤੀ ਵਧੀ। ਸੰਨ 2022 ਤੱਕ ਇਹ ਗਿਣਤੀ ਵਧ ਕੇ 2,25,000 ਭਾਰਤੀ ਸਟੂਡੈਂਟ ਤੇ ਪਹੁੰਚ ਗਈ। ਸੰਨ 2023 ਦੇ ਵਿੱਚ 2,78,000 ਭਾਰਤੀ ਸਟੂਡੈਂਟ ਕੈਨੇਡਾ ਵਿੱਚ ਪੜ੍ਹਨ ਵਾਸਤੇ ਆਏ। ਲੇਕਿਨ ਉਸ ਤੋਂ ਬਾਅਦ ਕੈਨੇਡੀਅਨ ਸਰਕਾਰ ਤੇ ਕੈਨੇਡੀਅਨ ਜਿਹੜੇ ਲੋਕ ਨੇ, ਉਹਨਾਂ ਨੇ ਕਹਿਣਾ ਸ਼ੁਰੂ ਕੀਤਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀ ਸਰਕਾਰ ਨੇ ਜਿਹੜੇ ਸਟੂਡੈਂਟ ਬੁਲਾ ਲਏ ਨੇ, ਜਿਨ੍ਹਾਂ ਦੇ ਕਰਕੇ ਇੱਥੇ ਘਰਾਂ ਦੀ ਦਿੱਕਤ ਆ ਰਹੀ ਹੈ, ਇੱਥੇ ਮੈਡੀਕਲ ਸਿਸਟਮ ਕੋਲੈਪਸ ਹੋ ਰਿਹਾ ਹੈਗਾ, ਸੋ ਇਹਨਾਂ ਦੀ ਗਿਣਤੀ ਘਟਾਈ ਜਾਵੇ। ਉਸ ਤੋਂ ਬਾਅਦ ਇਮੀਗ੍ਰੇਸ਼ਨ ਨੇ ਸਖਤਾਈ ਕਰਨੀ ਸ਼ੁਰੂ ਕੀਤੀ ਤੇ 2023 ਦੇ ਵਿੱਚ 2,78,000 ਤੋਂ 2024 ਦੇ ਵਿੱਚ 1,88,000 ਸਟੂਡੈਂਟ ਰਹਿ ਗਿਆ। ਸੋ ਸੰਨ 2015 ਤੋਂ ਸੰਨ 2023 ਤੱਕ ਇਹ ਗਿਣਤੀ ਵਧੀ। ਸੰਨ 2024 ਦੇ ਵਿੱਚ ਇਹ ਗਿਣਤੀ ਬਿਗ ਡ੍ਰੌਪ ਦੇਖਣ ਨੂੰ ਮਿਲਿਆ, 33% ਸਟੂਡੈਂਟ ਘਟੇ। ਬਟ ਸੰਨ 2024 ਦੇ ਵਿੱਚ ਜਨਵਰੀ ਤੋਂ ਲੈ ਕੇ ਜੁਲਾਈ ਤੱਕ ਕਹਿੰਦੇ ਸਿਰਫ 52,765 ਸਟੂਡੈਂਟ ਜਿਹੜਾ ਹੈਗਾ, ਉਹ ਭਾਰਤ ਤੋਂ ਕੈਨੇਡਾ 'ਚ ਪੜ੍ਹਨ ਵਾਸਤੇ ਆਇਆ। ਔਰ ਉਮੀਦ ਕੀਤੀ ਜਾ ਰਹੀ ਹੈ ਜੇ ਸਾਰੇ ਸਾਲ ਨੂੰ ਆਪਾਂ ਖਿੱਚ ਵੀ ਲਵਾਂਗੇ ਤਾਂ 90,000 ਤੋਂ ਉੱਪਰ ਸਟੂਡੈਂਟ ਨਹੀਂ ਆਉਣਾ ਹੈਗਾ। ਐਸੇ ਤਰੀਕੇ ਤੁਸੀਂ ਜ਼ਰੂਰ ਖਬਰਾਂ ਵੇਖੀਆਂ ਹੋਣਗੀਆਂ ਕਿ ਹੁਣ ਭਾਰਤੀ ਸਟੂਡੈਂਟਸ ਦੇ ਵੀਜ਼ੇ ਨਹੀਂ ਲੱਗ ਰਹੇ। 80% ਤੱਕ ਭਾਰਤੀ ਸਟੂਡੈਂਟਸ ਦੇ ਵੀਜ਼ੇ ਜਿਹੜੇ ਨੇ, ਉਹ ਰਿਜੈਕਟ ਕੀਤੇ ਜਾ ਰਹੇ ਨੇ। ਲੋਕਾਂ ਨੇ ਆਪਣਾ ਮਨ ਬਣਾ ਲਿਆ ਕਿ ਹੁਣ ਕੈਨੇਡਾ ਸਾਨੂੰ ਨਹੀਂ ਚਾਹੁੰਦਾ ਹੈਗਾ, ਕੈਨੇਡਾ ਨੇ ਦਰਵਾਜ਼ੇ ਬੰਦ ਕਰਤੇ, ਅਸੀਂ ਵੀ ਕੋਈ ਹੋਰ ਦਰਵਾਜ਼ਾ ਵੇਖਦੇ ਹਾਂ, ਹੋਰ ਖਿੜਕੀ ਵੇਖਦੇ ਹਾਂ। ਹੁਣ ਇਹਦੇ ਵਿੱਚ ਇਕੱਲੇ ਭਾਰਤੀ ਸਟੂਡੈਂਟ ਕੈਨੇਡਾ ਦੇ ਵਿੱਚ ਘਟੇ ਨੇ। ਚਾਈਨਾ, ਨਾਈਜੀਰੀਆ, ਫਿਲੀਪੀਨਸ, ਮੈਕਸੀਕੋ, ਬਾਕੀ ਸਾਰੇ ਦੇਸ਼ਾਂ ਦੇ ਸਟੂਡੈਂਟਸ ਦੀ ਗਿਣਤੀ ਕੈਨੇਡਾ ਆਉਣ ਵਾਸਤੇ ਵਧੀ ਹੈ, ਸਿਰਫ ਇੰਡੀਅਨਸ ਦੀ ਜ਼ਿਆਦਾ ਘਟੀ ਹੈ। ਹੁਣ US ਦੀ ਜੇ ਗੱਲ ਕਰੀਏ, US ਦੇ ਵਿੱਚ ਵੀ ਗਿਣਤੀ ਘਟੀ। ਆਸਟ੍ਰੇਲੀਆ ਦੀ ਗੱਲ ਕਰੀਏ, ਸੰਨ 2023 ਦੇ ਵਿੱਚ 78,093 ਜਿਹੜੇ ਸਟੂਡੈਂਟ ਸੀ, ਉਹ ਪੜ੍ਹਨ ਵਾਸਤੇ ਗਏ ਸੀਗੇ ਭਾਰਤੀ। 24 ਦੇ ਵਿੱਚ, ਸੰਨ 2024 ਦੇ ਵਿੱਚ ਸਿਰਫ 68,500 ਗਏ ਨੇ, ਸੋ ਗਿਣਤੀ ਉਹਦੇ ਵਿੱਚ ਘਟੀ। ਯੂਕੇ ਦੇ ਵਿੱਚ ਸੰਨ 2023 ਦੇ ਵਿੱਚ 1,37,000 ਸਟੂਡੈਂਟ ਪੜ੍ਹਨ ਗਿਆ ਸੀ, ਜਿਹੜਾ ਸੰਨ 2024 'ਚ ਸਿਰਫ 98,000 ਰਹਿ ਗਿਆ। ਹੁਣ ਬਹੁਤ ਸਾਰੇ ਜਿਹੜੇ ਸਟੂਡੈਂਟ ਨੇ, ਹਾਲੇ ਵੀ ਇਹ ਸਾਰੇ ਦੇਸ਼ਾਂ ਤੋਂ ਮੂੰਹ ਮੋੜ ਕੇ ਵੀ ਉਹ ਐਂ ਨਹੀਂ ਸੋਚਦੇ ਕਿ ਅਸੀਂ ਸਿਰਫ ਇੰਡੀਆ ਦੇ ਵਿੱਚ ਰਹਿ ਜਾਈਏ। ਵੈਸੇ ਇੰਡੀਆ 'ਚ ਰਹਿਣ ਵਾਲੇ ਸਟੂਡੈਂਟਸ ਦੀ ਗਿਣਤੀ ਵਧੀ ਹੈ, ਪਰ ਫਿਰ ਵੀ ਲੋਕਾਂ ਦਾ ਇਹ ਡ੍ਰੀਮ ਹੈ, ਬੱਚਿਆਂ ਦਾ ਇਹ ਡ੍ਰੀਮ ਹੈ ਕਿ ਅਸੀਂ ਹੋਰ ਦੇਸ਼ਾਂ 'ਚ ਜਾ ਕੇ ਹਾਇਰ ਐਜੂਕੇਸ਼ਨ ਲਈਏ, ਕਿਉਂਕਿ ਇੰਡੀਆ ਦੇ ਵਿੱਚ ਓਪਰਚੁਨਿਟੀਜ਼ ਦੀ ਘਾਟ ਜਿਹੜੀ ਹੈ, ਉਹ ਵੀ ਇਸ ਦਾ ਕਾਰਨ ਹੈ। ਅੱਜ ਕੱਲ੍ਹ ਨਵੀਂ ਜਿਹੜੀ ਡੈਸਟੀਨੇਸ਼ਨਸ ਨੇ, ਰਸ਼ੀਆ ਦੇ ਵਿੱਚ ਅੱਜ ਕੱਲ੍ਹ ਸਟੂਡੈਂਟ ਬਹੁਤ ਜ਼ਿਆਦਾ ਜਾ ਰਹੇ ਆ। ਕਿੱਥੇ ਤਾਂ ਸੰਨ 2022 ਚ ਸਿਰਫ 19,700 ਸਟੂਡੈਂਟ ਰਸ਼ੀਆ ਦੇ ਵਿੱਚ ਪੜ੍ਹਨ ਗਿਆ ਸੀ ਇੰਡੀਆ ਤੋਂ, ਔਰ ਸੰਨ 2024 ਦੇ ਵਿੱਚ ਇਹ ਗਿਣਤੀ 19,000 ਤੋਂ 31,444 ਹੋ ਗਈ ਹੈ। ਸੋ ਬਿਗ ਟਾਈਮਸ ਆਪਾਂ ਕਹਿ ਸਕਦੇ ਹਾਂ, ਬਹੁਤ ਵੱਡੀ ਗਿਣਤੀ ਹੋ ਗਈ ਹੈ ਕਿ ਜਿਹੜੇ ਸਟੂਡੈਂਟ ਹੁਣ ਰਸ਼ੀਆ ਦੇ ਵਿੱਚ ਪੜ੍ਹਨ ਵਾਸਤੇ ਜਾ ਰਹੇ ਨੇ। ਉਹਨਾਂ ਨੇ ਵੈਸੇ ਵੀ ਆਪਣੀਆਂ ਜਿਹੜੀਆਂ ਪਾਲਿਸੀਜ਼ ਨੇ, ਜਿਹੜੀਆਂ ਉਹਨਾਂ ਦੀਆਂ ਇਮੀਗ੍ਰੇਸ਼ਨ ਪਾਲਿਸੀਜ਼ ਸ਼ਾਇਦ ਥੋੜ੍ਹੀਆਂ ਜਿਹੀਆਂ ਲੀਨੀਐਂਟ ਕੀਤੀਆਂ ਹੋਣਗੀਆਂ ਕਿ ਸਟੂਡੈਂਟ ਸਾਡੇ ਕੋਲੇ ਆ ਸਕਣ। ਨਿਊਜ਼ੀਲੈਂਡ, 2022 ਦੇ ਵਿੱਚ ਸਿਰਫ 1600 ਬੱਚਾ ਨਿਊਜ਼ੀਲੈਂਡ ਦੇ ਵਿੱਚ ਭਾਰਤ ਤੋਂ ਪੜ੍ਹਨ ਵਾਸਤੇ ਗਿਆ ਸੀ, ਜਿਹੜਾ ਸੰਨ 2024 ਦੇ ਵਿੱਚ 7297 ਸਟੂਡੈਂਟ ਭਾਰਤ ਤੋਂ ਨਿਊਜ਼ੀਲੈਂਡ ਦੇ ਵਿੱਚ ਉਹਨਾਂ ਨੇ ਆਪਣੀ ਸਟੱਡੀ ਪੂਰੀ ਕਰਨ ਦਾ ਮਨ ਬਣਾਇਆ। ਐਸੇ ਤਰੀਕੇ ਫਰਾਂਸ ਦੇ ਵਿੱਚ, ਐਸੇ ਤਰੀਕੇ ਜਰਮਨੀ ਦੇ ਵਿੱਚ ਅੱਗੇ ਨਾਲੋਂ ਭਾਰਤੀ ਜਿਹੜੇ ਸਟੂਡੈਂਟ ਹੈ, ਉਹਨਾਂ ਦੀ ਗਿਣਤੀ ਵਧੀ ਹੈ। ਬੇਸ਼ੱਕ ਅਮਰੀਕਾ ਦੇ ਜਿਹੜੇ ਹੁਣ ਦੇ ਹਾਲਾਤ ਨੇ, ਉਹ ਇਨਕਰੇਜਿੰਗ ਨਹੀਂ ਹੈਗੇ ਕਿ ਸਟੂਡੈਂਟਸ ਉੱਥੇ ਆ ਕੇ ਪੜ੍ਹਨ। ਜੇ ਕੈਨੇਡਾ ਨੂੰ ਵੇਖਦੇ ਆ, ਕੈਨੇਡਾ ਨੇ ਆਪਣੇ ਦਰਵਾਜ਼ੇ ਕਾਫੀ ਹੱਦ ਤੱਕ ਬੰਦ ਕਰਤੇ ਨੇ। ਐਸੇ ਤਰੀਕੇ ਆਸਟ੍ਰੇਲੀਆ ਦੇ ਵਿੱਚ ਹੋ ਰਹੇ ਪ੍ਰੋਟੈਸਟ ਜਿਹੜੇ ਨੇ, ਉਹ ਇਹ ਦੱਸਦੇ ਨੇ ਕਿ ਆਸਟ੍ਰੇਲੀਆ ਦੇ ਵਿੱਚ ਹੁਣ ਬਹੁਤ ਜ਼ਿਆਦਾ ਲੋਕ welcome ਨਹੀਂ ਹੈਗੇ। ਯੂਨਾਈਟਿਡ ਕਿੰਗਡਮ ਦੇ ਵਿੱਚ ਹੋ ਰਹੇ, ਲੰਡਨ ਦੇ ਵਿੱਚ ਹੋ ਰਹੇ ਜਿਹੜੇ ਇਹ ਪ੍ਰੋਟੈਸਟ ਨੇ, ਉਹ ਵੀ ਕੁਝ ਵੱਖਰਾ ਇੱਕ ਆਪਾਂ ਕਹਿ ਸਕਦੇ ਹਾਂ ਅੰਦਾਜ਼ਾ ਦੇ ਰਹੇ ਨੇ। ਬਹੁਤ ਸਾਰੇ ਸਟੂਡੈਂਟ ਹੁਣ ਇਹ ਚਾਰ ਦੇਸ਼ਾਂ ਨੂੰ ਛੱਡ ਕੇ ਤੇ ਹੋਰ ਬਹੁਤ ਜ਼ਿਆਦਾ ਵੱਖਰੇ ਦੇਸ਼ਾਂ ਦੇ ਵਿੱਚ ਆਪਣਾ ਭਵਿੱਖ ਲੱਭ ਰਹੇ ਨੇ।